ਆਪਣਾ ਤੇਲ ਗਰਮ ਹੈ, ਆਪਾਂ ਇਸ ਵਿੱਚ ਇੱਕ ਚਮਚ ਜੀਰਾ ਐਡ ਕਰਾਂਗੇ। ਇੱਕ ਸੈਕਿੰਡ ਲਈ ਹਿਲਾਵਾਂਗੇ। ਨਾਲ ਦੀ ਨਾਲ ਆਪਾਂ ਲਸਣ ਤੇ ਅਦਰਕ ਕੱਟਿਆ ਹੋਇਆ, ਆਪਾਂ ਇਹ ਪੇਸਟ ਪਾ ਦੇਣਾ। ਇੱਕ ਸੈਕਿੰਡ ਹਿਲਾਓ। ਇਸ ਤੋਂ ਬਾਅਦ ਆਪਾਂ ਪਿਆਜ਼ ਕੱਟੇ ਹੋਏ ਨੇ, ਨਾਲ ਦੀ ਨਾਲ ਪਿਆਜ਼ ਐਡ ਕਰ ਦਿਓ। ਪਹਿਲਾਂ ਆਪਾਂ ਤੜਕਾ ਭੁੰਨ ਲਾਂਗੇ। ਇਸ ਤੋਂ ਬਾਅਦ ਆਪਾਂ ਇਸ ਵਿੱਚ ਹੀ ਦਾਲ ਐਡ ਕਰ ਦਾਂਗੇ, ਨਮਕ ਮਿਰਚ ਪਾ ਦਾਂਗੇ। ਆਪਾਂ ਹਰੀਆਂ ਮਿਰਚ ਐਡ ਕਰਾਂਗੇ, ਨਾਲ ਹੀ ਆਪਣੇ ਟਮਾਟਰ ਕੱਟੇ ਹੋਏ ਨੇ, ਟਮਾਟਰ ਐਡ ਕਰਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਣਾ ਹੈ 2 ਸੈਕਿੰਡ। ਇਸ ਵਿੱਚ ਨਮਕ ਮਿਰਚ ਐਡ ਕਰਾਂਗੇ। ਟਮਾਟਰਾਂ ਤੋਂ ਬਾਅਦ ਆਪਾਂ ਇਸ ਨੂੰ ਇੱਕ ਸੈਕਿੰਡ ਹਿਲਾਵਾਂਗੇ। ਆ ਦੇਖੋ, ਆਪਣੇ ਪਿਆਜ਼ ਬਰਾਊਨ ਜਿਹੇ ਹੋ ਗਏ ਨੇ। ਹੁਣ ਆਪਾਂ ਇਸ ਵਿੱਚ ਜਿਹੜੀ ਦਾਲ ਆਪਾਂ ਰੱਖੀ ਹੋਈ ਸੀ ਭਿਓ ਕੇ, ਆਪਾਂ ਉਹ ਐਡ ਕਰਨੀ ਹੈ। ਪਾਣੀ ਵੀ ਉਹੀ ਪਾਣਾ ਤੇ ਦਾਲ ਵੀ। ਦਾਲ ਦੇਖੋ ਆਪਣੀ ਫੁੱਲ ਚੁੱਕੀ ਹੈ। ਹੁਣ ਆਪਾਂ ਇਸ ਨੂੰ ਦੋ ਵਿਸਲਾਂ ਲਵਾ ਲੈਣੀ ਹੈ। ਆਪਣੀ ਦਾਲ ਬਣ ਕੇ ਬਹੁਤ ਸਵਾਦ ਬਣੀ। ਹੁਣ ਆਪਣੀ ਦਾਲ ਬਣ ਕੇ ਰੈਡੀ ਆ, ਦੇਖੋ।